ਮੈਂ ਸਿਮਰਜੀਤ ਸਿੰਘ ਮਾਨਸੀ ਐਡਵੋਕੇਟ ਮਾਨਸਾ ਇਲਾਕੇ ਵੱਲੋਂ ਲਵ ਗੈਸਟਰੋ ਤੇ ਲਿਵਰ ਹਸਪੀਟਲ ਖੁੱਲ੍ਹਣ ਤੇ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦਾ। ਮੈਂ ਉਮੀਦ ਕਰਦਾ ਕਿ ਹਸਪੀਟਲ ਸਾਡਾ ਇਲਾਕੇ ਦੇ ਲਈ ਵਰਦਾਨ ਸਿੱਧ ਹੋਏਗਾ, ਕਿਉਂਕਿ ਸਾਡੇ ਗਰਾਊਂਡ ਵਾਟਰ, ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਜੋ ਇਨਸੈਕਟੀਸਾਈਡ, ਪੈਸਟੀਸਾਈਡ ਦਾ ਜ਼ਿਆਦਾ ਬੋਲਬਾਲਾ ਹੋ ਗਿਆ, ਇਹਦੇ ਨਾਲ ਸਾਡੇ ਪੇਟ ਦੀਆਂ ਬਿਮਾਰੀਆਂ ਬਹੁਤ ਵੱਧ ਗਈਆਂ, ਕਿਉਂਕਿ ਸਾਰੀਆਂ ਬਿਮਾਰੀਆਂ ਦੀ ਜੜ੍ਹ ਹਮੇਸ਼ਾ ਪੇਟ ਤੋਂ ਚੱਲਦੀ ਹੈ। ਉਹਦੇ ਲਈ ਸਾਡੇ ਡਾਕਟਰ ਲਵ ਜੀ, ਜੋ ਪਹਿਲੇ ਗੈਸਟਰੋ ਦੇ ਡਾਕਟਰ ਨੇ, ਉਹ Mansa 'ਚ ਆਏ ਨੇ। ਇਹਦੇ ਨਾਲ ਮਾਨਸਾ ਇਲਾਕੇ ਨੂੰ ਬਹੁਤ ਬਹੁਤ ਫਾਇਦਾ ਹੋਊਗਾ, ਕਿਉਂਕਿ ਹੁਣ ਸਾਨੂੰ ਬਹੁਤ ਘੱਟ ਖਰਚੇ ਦੇ ਨਾਲ ਇਹ ਸੁਵਿਧਾ ਇੱਥੇ ਉਪਲਬਧ ਹੋ ਗਈ। ਗਰੀਬ ਤੋਂ ਗਰੀਬ ਲੋਕਾਂ ਨੂੰ ਇੱਥੇ ਸੌਖੀ ਸੁਵਿਧਾ ਉਪਲਬਧ ਹੋ ਗਈ। ਇਸ ਤੇ ਅੱਜ ਦੇ ਉੱਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਆਪਣੇ ਦੇ ਵਿੱਚ ਬਹੁਤ ਵਧੀਆ ਡਾਕਟਰ ਆਏ ਨੇ। Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।